ਸੰਧਾਂ ਉੱਤੇ ਲਾਉਂਦਾ ਪੂਰੀ ਰੀਝ ਐ ਨੀ ਰੀਝ ਐ, ਜੱਟ ਦਾ ਸਿਰੇ ਦੀ ਖੁੱਤੀ ਚੀਜ਼ ਐ ਨੀ ਚੀਜ਼ ਐ।
Hop in my bag, then hop on a jet. I see the money, I don't see no threats.
ਆਹ ਦੇਖੋ ਵੀ।
ਹਾਂ, ਜਮਾਂ ਪੁਲ ਦੇ ਨਾਲ ਲੱਗਿਆ ਹੋਇਆ ਪਾਣੀ।
ਆਹੋ।
ਹੁਣ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਨੜ ਸਾਹਿਬ। ਤੇ ਆਹ ਦੇਖੋ ਇੱਧਰ ਆ, ਅਸੀਂ ਪਹਿਲੇ ਇੱਥੇ ਗੱਡੀ ਪਾ ਲਈ ਤੇ ਇੱਥੇ ਗੱਡੀ ਸਾਡੀ ਮਤਲਬ ਪੂਰਾ ਆਹ ਦੇਖੋ ਰਾ ਆਫ ਰੋਡਿੰਗ ਵਾਲਾ ਰਸਤਾ, ਇੱਧਰ ਗਲਤੀ ਨਾਲ ਗੱਡੀ ਪਾ ਬੈਠੇ ਸੀ, ਸਾਨੂੰ ਪਤਾ ਨਹੀਂ ਸੀ। ਹੁਣ ਬੈਕ ਕਰਕੇ ਉੱਧਰ ਲਾ ਕੇ ਆਏ ਆ ਸਾਈਡ ਤੇ, ਤੇ ਹੁਣ ਆਹ ਇੱਥੇ ਚੜ੍ਹਾਈ ਚੜ੍ਹਦੇ ਆ। ਤੁਹਾਨੂੰ ਦਿਖਾਉਂਦੇ ਸਾਰਾ vlog ਐਂਡ ਤੱਕ ਜ਼ਰੂਰ ਦੇਖਿਓ। ਇੱਥੋਂ ਤੁਰ ਕੇ ਜਾਣਾ ਪੈਂਦਾ, ਕਿਲੋਮੀਟਰ ਦਾ ਰਾਹ ਵਾ ਕਹਿੰਦੇ ਇੱਥੋਂ। ਆਹ ਦੇਖੋ ਵਿਊ ਇੱਧਰਲਾ ਜੰਗਲ ਵਗੈਰਾ ਚ।
ਉਹ ਥੱਲੇ ਤਾਂ ਜਾਂਦੀ ਸੀ।
ਇੱਥੇ ਪੂਰਾ ਥੱਕਦਾ ਬੰਦਾ, ਲੱਤਾਂ ਲੁੱਤਾਂ ਕੰਬਦੀਆਂ, ਇੱਥੇ ਤਾਂ ਪੂਰਾ ਤੁਰਨਾ ਔਖਾ ਹੋ ਜਾਂਦਾ।
ਪਾਣੀ ਦੀ ਸਪਲਾਈ ਜਾਂਦੀ ਸੀ ਪਾਈਪ।
ਆਹੋ।
ਚਲੋ ਪਰ ਇੱਥੇ ਤੁਰੋ।
ਲੱਤੇ ਆ ਚੱਲ ਗਿਆ।
ਧੌਣ ਦੁਖਣ ਲੱਗ ਪਈ ਮੇਰੀ, ਕੈਮਰੇ ਵਿੱਚ ਵਧੀਆ ਦੇਖੀ ਜਾਂਦੀ।
ਹੂੰ ਇਹ ਤਾਂ ਆਹ ਤਾਂ ਵਧੀਆ ਇੱਥੇ ਹਨਾ, ਵਿਊ ਜੇ ਤਾਂ ਸੋਹਣੇ ਆ।
ਵਿਊ ਤਾਂ ਸੋਹਣਾ। ਉਹ ਪਤਾ ਨੀ ਕਿੱਧਰ ਲੰਘ ਗਏ ਬੇਬੇ ਬਾਪੂ।
ਚੜ੍ਹ ਗਏ।
ਛੋਟੇ ਸੀ ਬੇਬੇ ਸੀ। ਆ ਚੜ ਗਈ। ਆਹ ਤੇ ਆਵਾਜ਼ ਤਾਂ ਆਉਂਦੀ ਹੈ।
ਇੱਥੇ ਹੀ
ਸਾਰੇ ਕਿੰਨੀ
ਆਹ ਦੇਖੋ ਇੱਧਰ ਕਿੰਨੀ ਖਾਈ ਆ। ਹੈਂ, ਕਿੱਡੀ ਖਾਈ ਆ ਇੱਧਰ ਦੇਖੋ, ਇੱਧਰ ਪੂਰਾ ਜੰਗਲ।
ਇਸ ਤਰੀਕੇ ਦੇ vlog ਸਾਡੇ ਚੈਨਲ ਤੇ ਹੁਣ ਆਉਂਦੇ ਰਿਹਾ ਕਰਨੇ ਆ ਰੈਗੂਲਰ, ਤੇ ਸਬਸਕ੍ਰਾਈਬ ਕਰ ਲਿਓ। ਆਉਂਦੇ ਰਿਹਾ ਕਰਨੇ ਆ ਰੈਗੂਲਰ, ਤੇ ਸਬਸਕ੍ਰਾਈਬ ਕਰ ਲਿਓ।
ਇੱਥੇ ਪਹੁੰਚਣੀ ਫੇਰ ਹੀ। ਉਹ ਤੇ ਪੱਥਰ ਲਿਆ ਨਾ ਜੁੱਤੀ ਵੀ।
ਆਹ ਦੇਖੋ ਹੋਰ ਵੀ ਜਾਂਦੇ ਇੱਥੇ।
ਆਹ ਖੁੱਲਾ ਥਾਂ ਸੀ ਕਹਿੰਦੇ ਇੱਥੇ ਪਾਰਕ ਆ।
ਆਹ ਦੇਖੋ ਕਿੱਡਾ ਪੁਰਾਣਾ ਦਰਖਤ ਲੱਗਦਾ ਇੱਥੇ, ਪੂਰੀ ਛਾਂ। ਸਾਨੂੰ ਵੀ ਇੱਕ ਦੋ ਗੱਡੀਆਂ ਟੱਕਰੀਆਂ ਜਿਹੜੀਆਂ ਸਾਡੇ ਨਾਲ ਇੱਧਰ ਨੂੰ ਆਈਆਂ। ਮਤਲਬ ਥੋੜ੍ਹਾ ਹੀ ਹੁੰਦਾ ਇੱਧਰ ਤਾਂ, ਥੋੜ੍ਹੇ ਜਾਣੇ ਹੀ ਆਉਂਦੇ ਆ ਦਰਸ਼ਨ ਕਰਨ, ਕਿਸੇ ਨੂੰ ਇੰਨਾ ਪਤਾ ਨਹੀਂ ਨਾ ਇੱਧਰ। ਇਹ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਪਿੱਛੇ ਉਹ ਵੀਡੀਓ ਦੱਸ ਗਈ ਹੋਣੀ ਆ, ਉਹ ਵੀ ਸਾਨੂੰ ਮਿਲਿਆ ਸੀ, ਉੱਧਰ ਦੇ ਪਾਸੇ ਦੀ ਆਏ ਸੀ। ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਵਾ। ਇਹ ਗੁਰਦੁਆਰਾ ਸਾਹਿਬ ਦਾ ਕਹਿੰਦਾ ਮਤਲਬ ਇੱਥੇ ਇੱਕ ਪੱਥਰ ਪਿਆ ਜਿਹਦੇ ਉੱਤੇ ਗੋਲੀਆਂ ਦੇ ਨਿਸ਼ਾਨ ਆ। ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕੀਤਾ ਸੀ ਪਹਾੜੀ ਰਾਜਾ ਵੱਲੋਂ, ਉਹ ਗੋਲੀਆਂ ਦੇ ਨਿਸ਼ਾਨ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਹਜੇ ਤਾਂ ਤੁਰੇ ਜਾਂਦੇ ਆ ਇੱਧਰ, ਪਤਾ ਨਹੀਂ ਕਿੱਡੀ ਦੂਰ ਰਹਿ ਗਿਆ ਗੁਰਦੁਆਰਾ।
ਲੱਗਦਾ ਤਾਂ ਦੇਖ ਕੇ ਕਿੱਥੇ ਕੁ ਉਹ ਆ ਗਿਆ। ਆਹ ਪੱਥਰ ਆ ਓਏ, ਆਹ ਦੇ ਉਹਦੇ ਪੱਥਰ।
ਆ ਹੀ ਗਏ, ਆਹ ਪਹੁੰਚ ਗਏ ਗੁਰਦੁਆਰਾ ਸਾਹਿਬ। ਪਿੱਛੇ ਵੀ ਸਾਡੇ ਇੱਧਰ ਆਉਂਦੇ ਆ। ਵੈਸੇ ਵਿਊ ਇੱਥੋਂ ਦਾ ਪੂਰਾ ਵਧੀਆ ਵਾ ਬਣਿਆ ਵਾ। ਆਹ ਇਤਿਹਾਸ ਤੁਸੀਂ ਵੀਡੀਓ ਪਾਜ਼ ਕਰਕੇ ਪੜ੍ਹ ਸਕਦੇ ਇੱਥੋਂ ਦਾ, ਆਹ ਇਤਿਹਾਸ ਪੂਰਾ ਲਿਖਿਆ ਇਹਦੇ ਤੇ। ਆਹ ਤੇ ਆਹ ਸਾਰੇ ਗੋਲੀਆਂ ਦੇ ਨਿਸ਼ਾਨ ਆ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਹੋਇਆ ਤੇ ਉਸ ਟਾਈਮ ਤੇ ਇਹ ਪੱਥਰ 'ਚ ਗੋਲੀਆਂ ਵੱਜੀਆਂ। ਤੇ ਏਡਾ ਸਾਰਾ ਪੱਥਰ ਆ ਇਹ। ਆਹ ਮੇਰੇ ਮੰਮਾ ਡੈਡੀ ਇਹਨਾਂ ਦੇ ਹਿਸਾਬ ਨਾਲ ਦੇਖੋ ਤੁਸੀਂ ਕਿੱਥੋਂ ਤੱਕ ਸਾਈਜ਼ ਆ ਇਹ ਤਾਂ ਪੱਥਰ ਦਾ। ਇਹ ਸਾਰਾ ਪੱਥਰ ਗੋਲੀਆਂ ਨਾਲ ਭਰਿਆ ਪਿਆ ਵਾ, ਨਿਸ਼ਾਨ ਹੀ ਨਿਸ਼ਾਨ ਆ ਉੱਤੋਂ ਤੱਕ ਗੋਲੀਆਂ ਦੇ। ਇਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਤੇ ਉਹਨਾਂ ਤੇ ਹਮਲਾ ਹੋਇਆ ਪਹਾੜੀ ਰਾਜਾ ਵੱਲੋਂ, ਉਦੋਂ ਇਹ ਪੱਥਰ ਤੇ ਨਿਸ਼ਾਨ ਪਏ ਆ ਗੋਲੀਆਂ ਦੇ। ਇਹ ਜਦੋਂ ਵੀ ਤੁਸੀਂ anandpursahib ਆਓ ਤੇ ਇੱਧਰ ਗੁਰੂ ਕਾ ਲਾਹੌਰ ਵੱਲ ਆਓ ਤਾਂ ਉਸ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ ਇਹ। ਇੱਥੇ ਜ਼ਰੂਰ ਆ ਕੇ ਜਾਇਓ, ਦਰਸ਼ਨ ਕਰਿਓ।
ਹੁਣ ਅਸੀਂ ਗੁਰੂ ਕਾ ਲਾਹੌਰ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਇੱਥੋਂ ਦੇ। ਤੇ ਆਜੋ ਸਾਡੇ ਨਾਲ ਦਰਸ਼ਨ ਕਰੋ ਤੁਸੀਂ ਵੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਬਾਬਾ ਬੁੱਢਨ ਸ਼ਾਹ ਜੀ ਦੀ ਦਰਗਾਹ ਤੇ, ਤਾਂ ਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਸਾਰੇ। ਹੁਣ ਆਪਾਂ ਚੱਲੇ ਹਾਂ ਜੀ ਬਾਬਾ ਗੁਰਦਿੱਤਾ ਜੀ ਦੇ ਤੇ ਬਾਬਾ ਬੁੱਢਨ ਸ਼ਾਹ ਜੀ ਦੇ ਜਾਏ ਦਰਸ਼ਨ ਕਰ ਲਏ, ਦੇਖ ਲੈਣੇ ਆ। ਤੇ ਇੱਧਰ ਹੁਣ ਚੱਲਦੇ ਆ ਬਾਬਾ ਗੁਰਦਿੱਤਾ ਜੀ ਦੇ। ਇੱਥੇ ਦੀਂਦਾ ਵਾ। ਤਾਂ ਹੁਣ ਆਪਾਂ ਦਰਸ਼ਨ ਸਾਰੇ ਕਰ ਰਹੇ ਹਾਂ ਤੇ vlog ਨੂੰ ਇੱਥੇ ਐਂਡ ਕਰਦੇ ਹਾਂ। ਕਿਵੇਂ ਦਾ ਲੱਗਿਆ vlog ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ vlog ਨੂੰ ਲਾਈਕ ਜ਼ਰੂਰ ਕਰ ਦਿਓ।